ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕਿ ਸਰਕਾਰਾਂ ਪਿਛਲੀਆਂ ਨੂੰ ਬੜੇ ਲੰਮੇ ਸਮੇਂ ਤੋਂ ਹੀ ਇਹ ਕੰਮ ਕਰ ਲੈਣਾ ਚਾਹੀਦਾ ਸੀ ਹੈੱਡ ਆਫਿਸ ਵਾਲਾ, ਜਿਹੜਾ ਕਿ ਸਾਡਾ ਸਤਾਰਾਂ ਸੈਕਟਰ ਦੇ ਵਿੱਚ ਆਫਿਸ ਸੀ, ਉਹਦਾ ਇੱਕ ਮਹੀਨੇ ਦਾ ਸੱਤ ਲੱਖ ਰੁਪਈਆ ਰੈਂਟ ਜਾਂਦਾ ਸੀ, ਜਿਹੜਾ ਕਿ ਸਾਲ ਦਾ ਚੁਰਾਸੀ ਲੱਖ ਰੁਪਈਆ ਸਾਡੇ ਡਿਪਾਰਟਮੈਂਟ ਨੂੰ ਰੈਂਟਲੀ ਇਨਕਮ ਜਿਹੜੀ ਪ੍ਰਾਈਵੇਟ ਬੰਦਿਆਂ ਨੂੰ ਦੇਣੀ ਪੈਂਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਸਦਕਾ ਜ਼ੀਰੋ ਟੋਲਰੈਂਸ ਕਰਨ ਲਈ, ਕਰਪਸ਼ਨ ਨੂੰ ਖਤਮ ਕਰਨ ਲਈ ਇਹ ਸਾਡਾ ਹੈੱਡ ਆਫਿਸ ਜਿਹੜਾ ਅੱਜ ਉਹਦਾ ਨੀਂਹ ਪੱਥਰ ਰੱਖਿਆ ਗਿਆ। ਇਹ ਇੱਕ ਏਕੜ ਜ਼ਮੀਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਾਡੀ ਸਰਕਾਰ ਨੇ ਗਲਾਡਾ ਤੋਂ ਸਾਢੇ ਅੱਠ ਕਰੋੜ ਦੇ ਵਿੱਚ ਇਹ ਪਰਚੇਜ਼ ਕੀਤੀ ਆ ਤੇ ਪੈਂਤੀ ਕਰੋੜ ਦੀ ਲਾਗਤ ਨਾਲ ਇਹ ਬਿਲਡਿੰਗ ਬਣ ਕੇ, ਪੰਜ ਮੰਜ਼ਲੀ ਬਿਲਡਿੰਗ ਬਣ ਕੇ ਇਹ ਤਿਆਰ ਹੋ ਗਈ, ਜਿਹਦੇ ਵਿੱਚ ਸਾਡੇ ਕਲੈਰੀਕਲ ਡਿਪਾਰਟਮੈਂਟ ਦੇ ਅਧਿਕਾਰੀ, ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਸਾਰੇ ਇਸ ਦਫ਼ਤਰ ਦੇ ਵਿੱਚ ਬਹਿ ਕੇ ਕੰਮਕਾਰ ਕਰਨਗੇ ਤੇ ਸਾਰੀਆਂ ਜੇਲ੍ਹਾਂ ਨੂੰ ਇੱਥੋਂ ਬਹਿ ਕੇ ਮੋਨੀਟਰ ਕਰਨਗੇ, ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਕੋਈ ਕਰਪਸ਼ਨ ਨਾ ਕਰ ਸਕੇ। ਜ਼ੀਰੋ ਟੋਲਰੈਂਸ ਜਿਹੜੀ ਆਮ ਆਦਮੀ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਏਜੰਡਾ, ਉਹ ਏਜੰਡਾ ਪੂਰਾ ਹੋ ਸਕੇ ਤੇ ਪੰਜਾਬ ਦੇ ਲੋਕਾਂ ਨੂੰ ਹਰ ਡਿਪਾਰਟਮੈਂਟ ਦੇ ਵਿੱਚੋਂ ਇਹੋ ਹੀ ਆਵਾਜ਼ ਆਵੇ ਕਿ ਇਸ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਦੀ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਦੀ ਜਿਹੜੀ ਪਾਲਿਸੀ ਆ ਉਹਦੇ ਤੇ ਚਾਰ ਚੰਨ ਲਾਏ ਆ ਤੇ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਵੀ ਮਿਲਣ। ਇਹਦੇ ਨਾਲ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਸੀ ਜਦੋਂ ਅਸੀਂ ਜਿਹੜੀ ਸਤਾਰਾਂ ਸੈਕਟਰ ਦੇ ਵਿੱਚ ਸਾਡੀ ਰੈਂਟ ਦੇ ਉੱਤੇ ਬਿਲਡਿੰਗ ਸੀ, ਜਦੋਂ ਸਾਡੇ ਅਧਿਕਾਰੀ ਕਾਰਾਂ ਤੇ ਆਉਂਦੇ ਸੀ, ਉਹਨਾਂ ਨੂੰ ਕਾਰਾਂ ਆਸੇ-ਪਾਸੇ ਪਾਰਕ ਕਰਨੀਆਂ ਪੈਂਦੀਆਂ। ਇਹਦੇ ਵਿੱਚ ਇੱਕ ਸੌ ਪੰਦਰਾਂ ਕਾਰਾਂ ਦੀ ਥੱਲੇ ਬੇਸਮੈਂਟ ਦੇ ਵਿੱਚ ਪਾਰਕਿੰਗ ਬਣ ਜਾਣੀ ਆ, ਜਿਹਦੇ ਨਾਲ ਸਾਡੇ ਅਧਿਕਾਰੀ ਜਾਂ ਜੇ ਕੋਈ ਪ੍ਰਾਈਵੇਟ ਬੰਦਾ ਵੀ ਆਉਂਦਾ, ਉਹ ਵੀ ਆਪਦੀ ਗੱਡੀ ਪਾਰਕ ਕਰਕੇ ਆਪਦੇ ਕੰਮਕਾਰ ਨੂੰ ਕਰਨ ਲਈ ਇਸ ਬਿਲਡਿੰਗ ਦੇ ਵਿੱਚ ਲਿਫਟ ਦਾ ਸਹਾਰਾ ਲੈ ਕੇ ਅਫਸਰਾਂ ਤੋਂ ਆਪਦਾ ਟਾਈਮ ਲੈ ਕੇ ਆਪਦਾ ਕੰਮਕਾਰ ਕਰਾ ਸਕਦਾ। ਇਹਦੇ ਨਾਲ ਸਾਡੇ ਅਧਿਕਾਰੀਆਂ ਨੂੰ, ਸਰਕਾਰ ਨੂੰ, ਹਰ ਕਿਸਮ ਨੂੰ ਮਤਲਬ ਵੱਡਾ ਬੈਨੀਫਿਟ ਮਿਲੂਗਾ ਹਰ ਅਦਾਰੇ ਨੂੰ ਇੱਥੋਂ ਬਹਿ ਕੇ, ਕਿਉਂਕਿ ਜਿਹੜਾ ਦਫ਼ਤਰ ਹੁੰਦਾ, ਹੈੱਡ ਆਫਿਸ ਹੁੰਦਾ, ਉਹ ਤੇ ਦਫ਼ਤਰ ਜਿਹੜਾ ਵਾ ਉਹ ਹਰ ਡਿਪਾਰਟਮੈਂਟ ਦਾ ਆਪਦਾ ਹੀ ਚਾਹੀਦਾ। ਤੇ ਇਹਦੇ ਨਾਲ ਇੱਕ ਤੇ ਜਿਹੜੀ ਕਰਪਸ਼ਨ ਆ ਉਹਨੂੰ ਨੱਥ ਪਊਗੀ। ਜੇਲ੍ਹਾਂ ਦੇ ਵਿੱਚ ਜਿਹੜਾ ਸਾਡੇ ਕਈ ਤਰ੍ਹਾਂ ਦੇ ਕ੍ਰਾਈਮ ਕਰਦੇ ਆ ਬੰਦੇ, ਜਿਵੇਂ ਫੇਂਕੇ ਹੁੰਦੇ ਆ ਜਾਂ ਕੋਈ ਮੋਬਾਈਲ ਚੱਲਦੇ, ਉਹਨਾਂ ਵਾਸਤੇ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਕਹਿ ਕੇ ਜੈਮਰਾਂ ਲਈ ਅਸੀਂ ਜਿਹੜੀ ਗ੍ਰਾਂਟ ਉਹ ਜਾਰੀ ਕਰਾ ਲਈ ਆ। ਆਉਣ ਵਾਲੇ ਸਮੇਂ 'ਚ ਸਾਡੀਆਂ ਪੰਜਾਬ ਦੀਆਂ ਜਿੰਨੀਆਂ ਵੀ ਜੇਲ੍ਹਾਂ, ਉਹਨਾਂ ਦੇ ਵਿੱਚ ਜੈਮਰ ਦਾ ਸਿਸਟਮ ਲੱਗ ਜੂਗਾ। ਤੇ ਇੱਕ ਨਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਇਹ ਪ੍ਰਪੋਜ਼ਲ ਬਣਾ ਕੇ ਭੇਜਾਂਗੇ ਕਿ ਜਿੱਥੇ ਸਾਡੀ ਜੇਲ੍ਹ ਬਣਦੀ ਆ ਜਾਂ ਨਵੀਂ ਜੇਲ੍ਹ ਬਣਦੀ ਜਾਂ ਜਿਹੜੀਆਂ ਜੇਲ੍ਹਾਂ ਲਾਗੇ ਅਜੇ ਕਿਤੇ ਨਹੀਂ ਉਸਾਰੀ ਹੋਈ, ਨਹੀਂ ਘਰ ਬਣੇ, ਉੱਥੇ ਲਗਭਗ ਕੋਈ ਪੰਜ ਸੌ ਮੀਟਰ ਦੇ ਦਾਇਰੇ ਵਿੱਚ ਕਿਤੇ ਵੀ ਉਸਾਰੀ ਨਾ ਹੋਵੇ, ਕਿਉਂਕਿ ਜਦੋਂ ਜੈਮਰ ਲੱਗਦੇ ਆ ਉਹਦੇ ਬਾਅਦ ਜਿਹੜੇ ਲਾਗੇ ਵਾਲੇ ਲੋਕ ਆ ਉਹਨਾਂ ਨੂੰ ਫੋਨ ਚਲਾਉਣ ਦੀ ਦਿੱਕਤ ਆਉਂਦੀ ਆ। ਉਹ ਫਿਰ ਕਈ ਵਾਰ ਉਹ ਲੋਕ ਧਰਨੇ ਮੁਜ਼ਾਹਰੇ ਲਾਉਂਦੇ ਆ ਵੀ ਜੈਮਰਾਂ ਦੀ ਰੇਂਜ ਘਟਾਓ। ਉਹ ਜਦੋਂ ਜੈਮਰਾਂ ਦੀ ਰੇਂਜ ਘਟਾਈ ਦੀ ਆ, ਉਹ ਫਿਰ ਕਈ ਵਾਰ ਕਈ ਕੋਨਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਜਾਂ ਕੈਦੀ ਆ ਉਹ ਫੋਨ ਚਲਾ ਕੇ ਗਲਤ ਕਾਲਾਂ ਬਾਹਰ ਕਰਦੇ ਆ। ਕੋਸ਼ਿਸ਼ ਇਹੋ ਹੋਊਗੀ ਕਿ ਜਿਹੜਾ ਜੇਲ੍ਹਾਂ ਦੇ ਵਿੱਚ ਵੀ ਆ ਨਾ ਕੋਈ ਫੋਨ ਚੱਲੇ, ਨਾ ਕੋਈ ਅੰਦਰ ਗਲਤ ਚੀਜ਼ ਐਂਟਰ ਹੋ ਸਕੇ, ਨਾ ਕੋਈ ਨਸ਼ਾ ਅੰਦਰ ਲੈ ਕੇ ਜਾਵੇ, ਤੇ ਨਾਲ ਸਾਰਾ ਸਿਸਟਮ ਪਾਰਦਰਸ਼ੀ ਕਰ ਲਈ, ਜ਼ੀਰੋ ਟੋਲਰੈਂਸ ਕਰ ਲਈ। ਸਾਨੂੰ ਲੋੜ ਹੋਊਗੀ ਆਉਣ ਵਾਲੇ ਸਮੇਂ 'ਚ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਕਰਕੇ ਕੁਝ ਪੀਸੀਐਸ ਅਫਸਰ ਜਾਂ ਪੁਲਿਸ ਡਿਪਾਰਟਮੈਂਟ 'ਚੋਂ ਹੋਰ ਅਫਸਰ ਲਵਾਂਗੇ ਤਾਂ ਜੋ ਸਾਨੂੰ ਜੇਲ੍ਹਾਂ ਦੇ ਵਿੱਚ ਚੰਗੇ ਸੁਚੱਜੇ ਢੰਗ ਦੇ ਨਾਲ ਚਲਾਉਣ ਲਈ ਉਹਨਾਂ ਅਫਸਰਾਂ ਦਾ ਸਾਥ ਮਿਲੇ। ਤੇ ਨਾਲ ਕੋਸ਼ਿਸ਼ ਇਹੋ ਹੀ ਆ ਜਿਹੜੇ ਜੇਲ੍ਹਾਂ ਦੇ ਵਿੱਚ ਕ੍ਰਾਈਮ ਕਰਕੇ ਲੋਕ ਆਉਂਦੇ ਆ, ਕਈ ਵਾਰ ਹੁੰਦੇ ਆ ਕਈ ਲੋਕ ਮਿੱਥ ਕੇ ਕ੍ਰਾਈਮ ਕਰਦੇ ਆ, ਜਿਵੇਂ ਨਸ਼ੇ ਵੇਚਦੇ ਆ ਜਾਂ ਕੋਈ ਕਿਤੇ ਮਰਡਰ ਕਰਦਾ, ਕੋਈ ਮਿੱਥ ਕੇ ਕਰਦਾ, ਕਈਆਂ ਤੋਂ ਅਚਨਚੇਤ ਕ੍ਰਾਈਮ ਹੋ ਜਾਂਦੇ ਆ। ਦੋ ਚਾਰ ਸਕਿੰਟ ਦੇ ਗੁੱਸੇ ਦੇ ਵਿੱਚ ਕਈ ਵਾਰ ਕਿਸੇ ਤੋਂ ਕਿਸੇ ਦਾ ਮਰਡਰ ਹੋ ਜਾਂਦਾ, ਕੋਈ ਤਿੰਨ ਸੌ ਸੱਤ ਚ ਆਉਂਦੇ ਆ, ਕਿਸੇ ਤੋਂ ਕਿਸੇ ਦੇ ਝਗੜਾ ਹੋਣਾ, ਸੱਟ ਲੱਗ ਜਾਂਦੀ ਆ। ਸਾਡਾ ਮਕਸਦ ਇਹੋ ਹੀ ਆ ਵੀ ਉਹ ਲੋਕ ਵੀ ਇਨਸਾਨ ਨੇ, ਉਹਨਾਂ ਨੂੰ ਜੇਲ੍ਹ ਨਹੀਂ ਸੁਧਾਰ ਘਰਾਂ ਦੇ ਵਿੱਚ ਸੁਧਾਰ ਕੇ ਉਹਨਾਂ ਦੇ ਪਰਿਵਾਰਾਂ 'ਚ ਭੇਜਿਆ ਜਾਵੇ। ਤੇ ਮੈਂ ਨਾਲ ਆਪਦੇ ਅਫਸਰਾਂ ਦੀ, ਆਪਦੇ ਡਿਪਾਰਟਮੈਂਟ ਦੇ ਜਿੰਨੇ ਵੀ ਸਾਡੇ ਅਫਸਰ ਨੇ ਸਿਵਲ ਦੇ ਡਿਪਾਰਟਮੈਂਟ ਦੇ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦਾ। ਇਹ ਉਹ ਲੋਕ ਨੇ ਆਪਦੀ ਜਾਨ ਤਲੀ ਤੇ ਧਰ ਕੇ ਉਹਨਾਂ ਲੋਕਾਂ ਨਾਲ ਇਹਨਾਂ ਵਾਰਾ ਸਾਰਾ ਲੈਣਾ, ਉਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਕੰਟਰੋਲ ਕਰਕੇ ਰੱਖਣਾ ਜਿਨ੍ਹਾਂ ਤੋਂ ਬਾਹਰ ਆਮ ਲੋਕ ਡਰਦੇ ਨੇ। ਇਹ ਲੋਕ ਉਹ ਨੇ ਜਿਹੜੇ ਬਾਹਰ ਕ੍ਰਾਈਮ ਕਰਕੇ, ਗੁੰਡਾਗਰਦੀ ਕਰਕੇ, ਫਰੌਤੀਆਂ ਮੰਗ ਕੇ ਜਾਂ ਕਤਲ ਕਰਕੇ ਜੇਲ੍ਹਾਂ ਦੇ ਵਿੱਚ ਆਏ ਹੁੰਦੇ ਆ ਕ੍ਰਾਈਮ ਕਰਕੇ। ਉਹਨਾਂ ਨੂੰ ਸੰਭਾਲਣਾ ਖਾਲਾ ਜੀ ਦਾ ਵਾੜਾ ਨਹੀਂ। ਇਹ ਸਾਡੇ ਅਫਸਰ ਆਪਦੀ ਜਾਨ ਤਲੀ ਤੇ ਧਰ ਕੇ ਆਪਦੇ ਪਰਿਵਾਰਾਂ ਨੂੰ ਛੱਡ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਲਈ, ਪੰਜਾਬ ਦੇ ਲੋਕਾਂ ਦੀ ਜਾਨ ਦੀ ਰਾਖੀ ਲਈ, ਪੰਜਾਬ 'ਚ ਸ਼ਾਂਤੀ ਲਈ ਦਿਨ ਰਾਤ ਸੇਵਾ ਕਰਦੇ ਆ। ਤੇ ਮੈਂ ਅਫਸਰਾਂ ਨੂੰ ਵੀ ਇਹ ਬੇਨਤੀ ਕਰੂੰਗਾ ਵੀ ਕਿਸੇ ਕਿਸਮ ਦੀ ਕਰਪਸ਼ਨ, ਕਿਸੇ ਤਰ੍ਹਾਂ ਦਾ ਕੋਈ ਜਿਹੜਾ ਕੋਈ ਫੇਂਕਾ ਹੁੰਦਾ ਜਾਂ ਕੋਈ ਅੰਦਰ ਕੋਈ ਗੈਰ ਇਤਰਾਜ਼ਯੋਗ ਜਿਹੜੀ ਸਮੱਗਰੀ ਲੈ ਕੇ ਜਾਂਦੇ ਆ, ਉਹਨਾਂ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ, ਭਾਵੇਂ ਉਹਦੇ 'ਚ ਕੋਈ ਸਿਵਲ ਦਾ ਅਫਸਰ ਹੋਵੇ, ਭਾਵੇਂ ਕੋਈ ਸਾਡੇ ਡਿਪਾਰਟਮੈਂਟ ਦਾ ਅਫਸਰ ਹੋਵੇ, ਕਿਉਂਕਿ ਸਾਡੀ ਸਰਕਾਰ ਦਾ ਏਜੰਡਾ ਹੀ ਇਹ ਆ ਇਮਾਨਦਾਰੀ ਨਾਲ ਚੱਲਣਾ ਤੇ ਪੰਜਾਬ ਦੇ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦੇਣੀ ਹੈ।
ਮੈਂ ਬਾਅਦ ਫੇਰ ਇੱਕ ਵਾਰ ਫੇਰ ਸਾਰਿਆਂ ਨੂੰ ਸਾਡੇ ਡਿਪਾਰਟਮੈਂਟ ਦਾ ਹੈੱਡ ਆਫਿਸ ਬਣਨ ਤੇ ਜਿੰਨੇ ਵੀ ਸਾਡੇ ਸਤਿਕਾਰਯੋਗ ਅਫਸਰ ਸਾਹਿਬਾਨ ਬੈਠੇ ਆ, ਸਾਡੇ ਪ੍ਰੈਸ ਮੀਡੀਆ ਵਾਲੇ ਬੈਠੇ ਆ, ਪ੍ਰਿੰਟ ਮੀਡੀਆ ਵਾਲੇ ਬੈਠੇ ਆ, ਸਾਰੇ ਸਾਥੀਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ ਕਹਿਣਾ ਤੇ ਇਸ ਦਫ਼ਤਰ ਦੇ ਬਣਨ ਨਾਲ ਪੰਜਾਬ ਦੇ ਲੋਕਾਂ ਨੂੰ, ਸਾਡੇ ਡਿਪਾਰਟਮੈਂਟ ਨੂੰ ਤੇ ਖਾਸ ਕਰਕੇ ਜੇਲ੍ਹਾਂ ਨੂੰ ਮੋਨੀਟਰ ਕਰਨ ਦਾ ਵਧੀਆ ਸਿਸਟਮ ਬਣ ਜਾਊਗਾ ਤੇ ਜ਼ੀਰੋ ਟੋਲਰੈਂਸ ਦੀ ਜਿਹੜੀ ਪਾਲਿਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਉਹਦੇ ਤੇ ਖਰਾ ਉਤਰਿਆ ਜਾਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨਯੋਗ ਜੇਲ੍ਹ ਮੰਤਰੀ ਸਾਹਿਬ ਦਾ। ਹੁਣ ਮੈਂ ਸਟੇਜ ਤੇ ਆਮੰਤਰਿਤ ਕਰਨਾ ਚਾਹਾਂਗਾ ਮਾਨਯੋਗ ਏਡੀਜੀਪੀ ਪ੍ਰਿਜ਼ਨ ਸ਼੍ਰੀ ਅਰੁਣਪਾਲ ਸਿੰਘ ਜੀ ਆਈਪੀਐਸ ਕਿ ਉਹ ਵੋਟ ਆਫ thanks ਲਈ ਕੁਝ ਸ਼ਬਦ ਕਹਿਣ।
ਸਤਿਕਾਰਯੋਗ ਮੰਤਰੀ ਸਾਹਿਬ, ਆਦਰਨੀय ਪ੍ਰਮੁੱਖ ਸਕੱਤਰ ਜੀ, ਆਈਜੀ ਜੇਲ੍ਹਾਂ, ਮੁੱਖ ਇੰਜੀਨੀਅਰ ਪੀਪੀਐਚਸੀ, ਸੀਨੀਅਰ ਆਫੀਸਰਸ, ਪ੍ਰਸ਼ਾਸਨ ਦੇ ਅਧਿਕਾਰੀ ਅਤੇ ਪਿਆਰੇ ਮਹਿਮਾਨ। ਸਭ ਤੋਂ ਪਹਿਲਾਂ ਮੈਂ ਜੇਲ੍ਹ ਵਿਭਾਗ ਪੰਜਾਬ ਦੇ ਹੈੱਡ ਆਫਿਸ ਦੇ ਫਾਊਂਡੇਸ਼ਨ ਸਟੋਨ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਮਾਨਯੋਗ ਮੰਤਰੀ ਸਾਹਿਬ ਪਹੁੰਚੇ ਤੇ ਆਪਣੇ ਕਰ ਕਮਲਾਂ ਨਾਲ ਉਹਨਾਂ ਨੇ ਉਦਘਾਟਨ ਕੀਤਾ, ਆਪਣੇ ਸ਼ਬਦਾਂ ਨਾਲ ਸਾਨੂੰ ਸਾਰਿਆਂ ਨੂੰ ਪ੍ਰੋਤਸਾਹਿਤ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਯਕੀਨ ਦਿਵਾਉਂਦਾ ਹਾਂ ਸਰ ਕਿ ਸਾਡੀ ਸਾਰੀ ਟੀਮ ਲਗਭਗ ਸੈਂਤੀ ਹਜ਼ਾਰ ਕੈਦੀ ਤੇ ਹਵਾਲਾਤੀ ਜੋ ਸਾਡੀਆਂ ਜੇਲ੍ਹਾਂ 'ਚ ਬੰਦ ਹਨ, ਉਹਨਾਂ ਦੀ ਸੁਰੱਖਿਆ, ਉਹਨਾਂ ਦੀ ਕਸਟਡੀ, ਕੇਅਰ ਐਂਡ ਕਰੈਕਸ਼ਨ ਤੇ ਪੂਰਾ ਤਵੱਜੋ ਦੇ ਰਹੀ ਹੈ ਤੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਕਾਬੂ 'ਚ ਵੀ ਰੱਖ ਰਹੇ ਤੇ ਉਹਨਾਂ ਦਾ ਸੁਧਾਰ ਵੀ ਕਰ ਰਹੇ। ਇਸੇ ਤਰ੍ਹਾਂ ਸਾਡੇ ਪ੍ਰਮੁੱਖ ਸਕੱਤਰ ਮੈਡਮ ਭਾਵਨਾ ਗਰਗ ਜੀ, ਜਦੋਂ ਦੇ ਉਹਨਾਂ ਨੇ ਚਾਰਜ ਸੰਭਾਲਿਆ ਹੈ ਤਾਂ ਬਹੁਤ ਸਾਰੇ ਨਵੇਂ ਪ੍ਰਪੋਜ਼ਲ ਤੇ ਪ੍ਰੋਜੈਕਟ ਉਹ ਲੈ ਕੇ ਆ ਰਹੇ ਹਨ ਤੇ ਸਾਨੂੰ ਜੋ ਲੋੜੀਂਦੇ ਸਾਧਨ ਹੈਗੇ ਹਨ ਜੇਲ੍ਹਾਂ ਦੇ ਮਾਡਰਨਾਈਜੇਸ਼ਨ ਦੇ ਲਈ, ਉਹ ਪ੍ਰੋਵਾਈਡ ਕਰਾ ਰਹੇ ਹਨ, ਤਾਂ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਇਸ ਦੇ ਨਾਲ ਨਾਲ ਜੋ ਸਾਡੀ ਟੀਮ ਹੈਗੀ ਹੈ ਹੈੱਡ ਆਫਿਸ ਤੇ, ਆਈਜੀ ਜੇਲ੍ਹਾਂ, ਡੀਆਈਜੀ, ਏਆਈਜੀ ਤੇ ਸੁਪਰਡੈਂਟ ਜੇਲ੍ਸ, ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਲਿਮਿਟਿਡ ਰਿਸੋਰਸਿਸ 'ਚ ਉਹ ਬਹੁਤ ਅੱਛਾ ਕੰਮ ਕਰ ਰਹੇ ਹਨ। ਨੋ ਡਾਊਟ ਹਰ ਡਿਪਾਰਟਮੈਂਟ 'ਚ ਕੁਝ ਕਾਲੀਆਂ ਭੇਡਾਂ ਹਨ, ਜਿਨ੍ਹਾਂ ਨੂੰ ਬਲੈਕ ਸ਼ੀਪ ਕਹਿੰਦੇ ਹੁੰਦੇ ਹਨ, ਤੇ ਅਸੀਂ ਉਹਨਾਂ ਤੇ ਸਰਕਾਰ ਦੀ ਪਾਲਿਸੀ ਮੁਤਾਬਕ ਜ਼ੀਰੋ ਟੋਲਰੈਂਸ ਅਪਣਾਈ ਹੈ ਤੇ ਇੱਕ ਜੂਨ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਅਸੀਂ ਲਗਭਗ ਇੱਕ ਸੌ ਸੱਤ ਕਰਮਚਾਰੀਆਂ ਜਿਹੜੇ ਕਿ ਜੇਲ੍ਹ ਵਿਭਾਗ ਤੇ ਹੋਰ ਸਿਕਿਉਰਿਟੀ ਡਿਊਟੀ ਤੇ ਅਟੈਚ ਹਨ, ਉਹਨਾਂ ਤੇ ਸਖਤ ਕਾਰਵਾਈ ਕੀਤੀ ਹੈ, ਐਫ I R ਵੀ ਹੋਏ, ਸਸਪੈਂਡ ਵੀ ਹੋਏ।
ਨਿਰੰਤਰ ਕੋਸ਼ਿਸ਼ ਜਾਰੀ ਹੈ ਕਿ ਜੇਲ੍ਹਾਂ 'ਚ ਬੰਦ ਕੈਦੀ, ਉਹਨਾਂ ਨੂੰ ਕੰਟਰੋਲ 'ਚ ਰੱਖਿਆ ਜਾਏ। ਪੁਰਾਣੇ ਸਮੇਂ 'ਚ ਜੇਲ੍ਹ ਦਾ ਮਤਲਬ ਹੁੰਦਾ ਸੀ ਤੁਸੀਂ ਫਿਜ਼ੀਕਲੀ ਉਹਨਾਂ ਨੂੰ ਕੱਟ ਆਫ ਕਰਤਾ ਵੀ ਜੇਲ੍ਹ 'ਚ ਬੰਦ ਕਰਤਾ, ਹੁਣ ਬੰਦਾ ਦਾ ਬਾਹਰੋਂ ਲਿੰਕ ਟੁੱਟ ਗਿਆ। ਬਟ ਆਧੁਨਿਕ ਯੁੱਗ ਦੇ ਵਿੱਚ ਇੱਕ ਵਰਚੁਅਲ ਵਰਲਡ ਵੀ ਕ੍ਰੀਏਟ ਕਰਦਾ ਹੈ, ਜੋ ਮੋਬਾਈਲ ਫੋਨਾਂ ਤੇ five G, four G network ਦੇ ਥਰੂ ਉਹ ਸੰਪਰਕ ਬਣਾਉਣ 'ਚ ਕਾਮਯਾਬ ਹੋ ਜਾਂਦੇ ਹੈ। ਜੇਲ੍ਹਾਂ ਕਾਫੀ ਸਾਰੀਆਂ ਸਾਡੀਆਂ ਸ਼ਹਿਰ ਦੀ ਆਬਾਦੀ ਦੇ ਵਿੱਚ ਆ ਗਈਆਂ ਹਨ, ਜਿਸ ਕਰਕੇ ਕਾਫੀ ਨਵੀਂ ਨਵੀਂ ਤਰ੍ਹਾਂ ਦੀਆਂ ਪ੍ਰੋਬਲਮਸ ਤੇ ਚੈਲੰਜਸ ਫੇਸ ਹੁੰਦੇ ਆ, ਤੇ ਕ੍ਰਿਮੀਨਲ ਐਲੀਮੈਂਟ ਜਿਹੜੇ ਹੈ ਉਹਨਾਂ ਦਾ ਆਈ ਕਿਊ ਕਾਫੀ ਹਾਈ ਹੁੰਦਾ ਹੈ, ਸ਼ਰਾਰਤੀ ਵੀ ਹੁੰਦੇ ਆ, ਤੇ ਉਹ ਅਲੱਗ-ਅਲੱਗ ਢੰਗ ਨਾਲ ਮੋਬਾਈਲ ਫੋਨ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਆ। ਇਸ ਤੋਂ ਇਲਾਵਾ ਆਪਣਾ ਕ੍ਰਿਮੀਨਲ ਨੈਟਵਰਕ ਵੀ ਜਾਰੀ ਰੱਖਣ ਦੀ ਕੋਸ਼ਿਸ਼ ਕਰਦੇ ਆ। ਤੇ ਸਰਕਾਰ ਦਾ ਮੈਂ ਖਾਸ ਕਰਕੇ ਮੰਤਰੀ ਸਾਹਿਬ ਤੇ ਮੈਡਮ ਦਾ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਬਹੁਤ ਸਾਰੇ ਪੈਸੇ ਮਿਲੇ ਹਨ। ਹੈੱਡ ਆਫਿਸ ਇੱਕ ਵਨ ਆਫ the projects ਹੈ। ਇਸ ਤੋਂ ਇਲਾਵਾ ਹਾਈ ਸਿਕਿਉਰਿਟੀ ਜੇਲ੍ਹ ਗੌਸੀਆਂ ਕਾਦਰ ਬਖਸ਼ ਵੀ ਬਣ ਕੇ ਤਿਆਰ ਹੋ ਰਹੀ ਹੈ। High security jail, maximum security jail Nabha ਵੀ ਤਿਆਰ ਹੋ ਰਹੀ ਹੈ। ਇਸੇ ਤਰ੍ਹਾਂ ਲਗਭਗ ਇਕਤਾਲੀ ਸੌ ਦੀ ਕਪੈਸਿਟੀ ਵਧਾਉਣ ਦੀ, ਜੇਲ੍ਹਾਂ 'ਚ ਹੋਰ ਕੈਦੀ ਰੱਖਣ ਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ। ਇਸ ਸਾਰੇ ਪ੍ਰੋਜੈਕਟਸ ਸਾਡਾ ਜੇਲ੍ਹਾਂ ਨੂੰ ਮਾਡਰਨਾਈਜ਼ ਕਰਨ ਦੇ ਵਿੱਚ ਬਹੁਤ ਸਹਿਯੋਗ ਦੇਣਗੇ। ਜੋ ਸਾਡੀ ਟੈਕਨੀਕਲ ਟੀਮ ਹੈ, ਇੰਪਲੀਮੈਂਟਿੰਗ ਏਜੰਸੀ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ, ਉਹਨਾਂ ਦੇ ਚੀਫ ਇੰਜੀਨੀਅਰ ਸਾਹਿਬ, ਐਕਸੀਅਨਸ ਤੇ ਹੋਰ ਟੈਕਨੀਕਲ ਐਕਸਪਰਟਸ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਉਹਨਾਂ ਨੇ ਅੱਜ ਦੇ ਫੰਕਸ਼ਨ ਦਾ ਬਹੁਤ ਅੱਛਾ ਆਯੋਜਨ ਕੀਤਾ। ਇਸ ਤੋਂ ਇਲਾਵਾ ਆਪਣਾ ਜੋ ਪ੍ਰੋਫੈਸ਼ਨਲ ਐਕਸਪਰਟਾਈਜ਼ ਹੈ, ਉਹਨੂੰ ਯੂਜ਼ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਮਾਡਰਨ ਤੇ ਅੱਛੀ ਬਿਲਡਿੰਗ ਤਿਆਰ ਹੋਏਗੀ। ਲਗਭਗ ਡੇਢ ਦੋ ਸਾਲ ਦਾ ਸਮਾਂ ਇਹਨਾਂ ਨੇ ਦੱਸਿਆ ਹੈ। ਤੇ ਹੈੱਡ ਆਫਿਸ ਜਿਹੜਾ ਹੈ, ਉਹ ਕੰਟਰੋਲ ਸੈਂਟਰ, ਨਰਵ ਸੈਂਟਰ ਹੁੰਦਾ। ਉੱਥੋਂ ਸਾਰੀ ਜਿਹੜੀ ਆਰਗੇਨਾਈਜੇਸ਼ਨ ਹੈ, ਉਹਨੂੰ ਸੰਚਾਲਨ ਕੀਤਾ ਜਾਂਦਾ ਹੈ। ਆਪਣੀ ਬਿਲਡਿੰਗ ਹੋਣਾ ਬਹੁਤ ਜ਼ਰੂਰੀ ਹੈ ਤੇ ਇਹ ਇੱਕ ਬਹੁਤ ਅੱਛਾ ਅਗਾਊਂ ਦਾ ਸਟੈਪ ਹੈ। ਅੰਤ ਵਿੱਚ ਮੈਂ ਸਾਰੇ ਪੱਤਰਕਾਰ ਮਿੱਤਰਾਂ ਦਾ, ਸੁਰੱਖਿਆ ਦਸਤਿਆਂ ਦਾ ਤੇ ਵਿਭਾਗ ਦੇ ਸਟਾਫ ਤੇ ਲੇਡੀਜ਼ ਐਂਡ ਜੈਂਟਲਮੈਨ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਦੇ ਸਮਾਗਮ 'ਚ ਸ਼ਿਰਕਤ ਕੀਤੀ। ਤੇ ਸਭ ਤੋਂ ਜ਼ਿਆਦਾ ਧੰਨਵਾਦ ਅਕਾਲ ਪੁਰਖ ਪਰਮਾਤਮਾ ਦਾ, ਜਿਹਦੇ ਸਹਿਯੋਗ ਨਾਲ ਅੱਜ ਇਹ ਦਿਨ ਆਇਆ ਹੈ ਤੇ ਮੰਤਰੀ ਸਾਹਿਬ ਨੇ ਉਦਘਾਟਨ ਫਾਊਂਡੇਸ਼ਨ ਸਟੋਨ ਲੇ ਕਰਿਆ ਹੈ। Thank you very much. ਜੈ ਹਿੰਦ।
ਮੈਂ ਇਸ ਮੌਕੇ ਤੇ ਉਪਸਥਿਤ ਸਮੂਹ ਗੈਸਟ ਦਾ ਧੰਨਵਾਦ ਕਰਦਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਸਨੈਕਸ ਅਤੇ ਚਾਹ ਦਾ ਸਟੇਜ ਤੋਂ ਲੈਫਟ ਸਾਈਡ ਤੇ ਆਰਗੇਨਾਈਜ਼ ਕੀਤਾ ਗਿਆ ਹੈ ਤੇ ਗ੍ਰਹਿਣ ਕਰਨ ਦੀ ਕਿਰਪਾਲਤਾ ਕਰਨੀ ਜੀ। Thank you.